ਨਵੇਂ ਸਾਲ 2026 ਦੀ ਆਮਦ ਦੀ ਖੁਸ਼ੀ ਵਿੱਚ ਦੋਰਾਹਾ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਪਰ ਲੰਗਰ ਲਗਾਏ ਜਾ ਰਹੇ ਨੇ। ਨੌਜਵਾਨਾਂ ਵੱਲੋਂ, ਨੌਜਵਾਨ ਜੋ ਸਭਾ ਨੇ, ਉਹਨਾਂ ਵੱਲੋਂ ਇਹਨਾਂ ਲੰਗਰਾਂ ਦਾ ਪ੍ਰਬੰਧ ਕੀਤਾ ਗਿਆ ਹੈ, ਜਿੱਥੇ ਇੱਕ ਪਾਸੇ ਖੁਸ਼ੀ ਦਾ ਪ੍ਰਗਟਾਵਾ ਕੀਤਾ ਜਾ ਰਿਹਾ, ਦੂਸਰੇ ਪਾਸੇ ਇਹਨਾਂ ਲੰਗਰਾਂ ਦੁਆਰਾ ਭਾਈਚਾਰਕ ਸਾਂਝ ਦਾ ਵੀ ਸੰਦੇਸ਼ ਦਿੱਤਾ ਜਾ ਰਿਹਾ ਹੈ। ਨੌਜਵਾਨ ਬੜੀ ਹੀ ਪਿਆਰ ਅਤੇ ਸਤਿਕਾਰ ਦੇ ਨਾਲ ਵੱਖ ਸੰਗਤਾਂ ਨੂੰ ਲੰਗਰ ਵਰਤਾ ਰਹੇ ਨੇ। ਦੋਰਾਹਾ ਦੇ ਵਿਸ਼ਵਕਰਮਾ ਮੰਦਿਰ ਦੇ ਕੋਲ ਬਿਲਕੁਲ ਨੌਜਵਾਨ ਸਭਾ ਵੱਲੋਂ ਇਹ ਲੰਗਰ ਲਗਾਏ ਗਏ ਨੇ।
ਹਾਂਜੀ, ਸਾਰਿਆਂ ਤੋਂ ਪਹਿਲਾਂ ਤਾਂ ਜੀ ਮੈਂ ਆਪਣੇ ਨੌਜਵਾਨ ਕਲੱਬ ਵੱਲੋਂ ਨਵੇਂ ਸਾਲ ਦੀਆਂ ਸਭ ਨੂੰ ਵਧਾਈਆਂ ਦਿੰਦਾ, ਬਹੁਤ ਬਹੁਤ ਮੁਬਾਰਕਾਂ ਜੀ। ਪਰਮਾਤਮਾ ਸਭ ਨੂੰ ਤੰਦਰੁਸਤੀ, ਸੁੱਖ ਸ਼ਾਂਤੀ ਦੇਵੇ ਤੇ ਇਹ ਜਿਹੜੇ ਲੰਗਰ ਭੰਡਾਰੇ ਨੇ, ਪਰਮਾਤਮਾ ਹਮੇਸ਼ਾ ਇਦਾਂ ਹੀ ਚਲਾਉਂਦਾ ਰਵੇ। ਤੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਆਪਣੀ ਹਿੰਦੂ ਸਿੱਖ ਦੀ ਮਤਲਬ ਹਮੇਸ਼ਾ ਭਾਈਚਾਰਕ ਬਣਿਆ ਰਹੇ। ਇਹ ਕਦੇ ਵੀ ਇੱਕ ਦੂਜੇ ਤੋਂ, ਇਹ ਨੌ ਮਾਸ ਦਾ ਰਿਸ਼ਤਾ ਹੈ ਜੀ, ਇਹ ਕਦੇ ਵੀ ਅੱਡ ਨਹੀਂ ਹੋ ਸਕਦਾ। ਸੋ ਅਸੀਂ ਵੀ ਉਹਨਾਂ ਹੀ ਗੁਰੂਆਂ ਦੇ ਬੱਚੇ ਆ ਜਿਨ੍ਹਾਂ ਦੇ ਕਿ ਸਾਰੇ ਨੇ। ਸੋ ਪਰਮਾਤਮਾ ਇੱਕ ਆ ਜੀ। ਬਹੁਤ ਬਹੁਤ ਵਧਾਈਆਂ ਜੀ ਸਭ ਨੂੰ।
ਅੱਜ ਸਾਡੇ ਸਤਿਕਾਰਯੋਗ ਪਹੁੰਚੇ ਹੋਏ ਪੱਤਰਕਾਰ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਡੇ ਇੱਕ ਮੈਸੇਜ ਤੇ ਇੱਥੇ ਪਹੁੰਚ ਚੁੱਕੇ ਨੇ। ਉਹਨਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅੱਜ ਸਾਡੇ ਵੱਲੋਂ ਨਵੇਂ ਸਾਲ ਤੇ ਲਗਾਇਆ ਗਿਆ ਲੰਗਰ ਨੌਜਵਾਨ ਕਲੱਬ ਲੱਕੜ ਮੰਡੀ ਵੱਲੋਂ ਹਰੇਕ ਸਾਲ 1 ਤਰੀਕ ਨੂੰ ਸਾਡੇ ਵੱਲੋਂ ਲਗਾਇਆ ਜਾਂਦਾ ਹੈ।
ਹਾਂਜੀ, ਨਵੇਂ ਸਾਲ ਤੇ ਜੋ ਸ਼ਹਿਰ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕੋਈ?
ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਸਾਡੇ ਵਿਚਕਾਰ ਪਹੁੰਚੇ ਹੋਏ ਨੇ ਚਾय ਸੂਟਾ ਬਾਰ ਵਾਲੇ ਵੀਰ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਦਾ ਸਾਨੂੰ ਬਹੁਤ ਸਹਿਯੋਗ ਮਿਲਿਆ ਹੋਇਆ ਵਾ, ਹਰ ਇੱਕ ਸਾਲ ਸਾਡੇ ਨਾਲ ਖੜਦੇ ਨੇ।
ਸਾਡੇ ਸਾਰਿਆਂ ਵੱਲੋਂ ਜੀ ਸਾਰੇ ਦੋਰਾਹਾ ਵਾਸੀਆਂ ਨੂੰ ਤੇ ਸਾਰੇ ਪੰਜਾਬ ਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ ਜੀ।
ਸਾਡੇ ਸਾਰੇ ਮੈਂਬਰਾਂ ਵੱਲੋਂ ਦੋਰਾਹਾ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਆਉਣ ਵਾਲਾ ਸਮਾਂ ਤੁਹਾਡੇ ਲਈ ਖੁਸ਼ੀਆਂ ਭਰਿਆ ਹੋਵੇ।